ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਤੇ ਸਾਰੀ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਅੱਜ ਗੁਰਦੁਆਰਾ ਸਿੰਘ ਸਭਾ ਹਾਊਸਿੰਗ ਬੋਰਡ ਕਲੋਨੀ ਗੁਰਦੁਆਰਾ ਸਾਹਿਬ ਵਿਖੇ ਅਸੀਂ ਗੁਰਪੁਰਬ ਮਨਾ ਰਹੇ ਹਾਂ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਅੱਜ ਸਵੇਰੇ ਪਾਏ ਗਏ ਤੇ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਵੀ ਇੱਥੇ ਪਹੁੰਚੇ ਨੇ, ਜਿਹੜੇ ਕੀਰਤਨ ਇੱਥੇ ਚੱਲ ਰਿਹਾ ਹੈ, ਕੀਰਤਨ ਪ੍ਰਵਾਹ ਚੱਲ ਰਿਹਾ ਹੈ। ਤੇ ਮੇਰੀ ਤੇ ਸਾਰੀ ਸੰਗਤ ਨੂੰ ਤੇ ਸਿੱਖ ਕੌਮ ਨੂੰ ਅਪੀਲ ਹੈ, ਇਸ ਵਕਤ ਜਿਹੜੇ ਹਾਲਾਤ ਨੇ ਪੰਜਾਬ ਵਿੱਚ ਬਣੇ ਹੋਏ ਨੇ, ਸਮੁੱਚਾ ਸਮੁੱਚਾ ਜਿਹੜਾ ਪੰਥ ਹੈ ਇਹ ਇਕੱਠਾ ਹੋਣਾ ਚਾਹੀਦਾ ਹੈ, ਕਿਉਂਕਿ ਪੰਜਾਬ ਵਿੱਚ ਬੜੇ ਹਾਲਾਤ ਖਰਾਬ ਨੇ। ਜਿਹੜੀਆਂ ਵੀ ਸਰਕਾਰਾਂ ਆਈਆਂ ਨੇ, ਇਹਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਅੱਜ ਸਾਡੇ ਗੁਰਪੁਰਬ ਵੀ ਹੈ ਗੁਰੂ ਸ- ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਰਾ ਸਰਬੰਸ ਵਾਰਿਆ ਸੀ, ਸਿੱਖ ਕੌਮ ਵਾਸਤੇ ਵਾਰਿਆ ਸੀ। ਅੱਜ ਸਾਡੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜਾਂ ਕੁਝ ਅਕਾਲੀ ਧੜੇ ਜਿਹੜੇ ਨੇ ਵੱਖ-ਵੱਖ ਤੁਰੇ ਫਿਰਦੇ ਨੇ, ਜਿਹੜੇ ਇਕੱਠੇ ਨਹੀਂ ਹੋ ਰਹੇ, ਤੇ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ। ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਅੱਜ ਨਸ਼ਿਆਂ ਵੱਲ ਤੁਰੀ ਪਈ ਹੋਈ ਹੈ ਤੇ ਨਸ਼ਾ ਜਿਹੜਾ ਸਰਕਾਰਾਂ ਤੋਂ ਨਹੀਂ ਰੁਕ ਰਿਹਾ। ਤੇ ਅੱਜ ਮੇਰੇ ਅੱਜ ਦੇ ਦਿਨ ਮੇਰੀ ਅਪੀਲ ਹੈ ਸਾਰਿਆਂ ਨੂੰ, ਆਪਾਂ ਗੁਰੂ ਵਾਲੇ ਵੀ ਬਣੀਏ, ਅਤੇ ਸਾਰਾ ਪੰਥ ਜਿਹੜਾ ਇਕੱਠਾ ਹੋਵੇ ਤਾਂ ਕਿ ਪੰਜਾਬ ਅਤੇ ਪੰਜਾਬੀਅਤ ਦਾ ਭਲਾ ਕੀਤਾ ਜਾ ਸਕੇ, ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੱਦ ਤੱਕ ਪੰਜਾਬ ਦੇ ਵਿੱਚ ਜਿਹੜੇ ਗੁਰਪੁਰਬ ਨੇ ਹਰ ਧਰਮਾਂ ਦੇ ਵੱਲੋਂ ਮਨਾਏ ਜਾਂਦੇ ਨੇ ਇਕੱਠੇ ਹੋ ਕੇ ਗੁਰੂ ਘਰਾਂ ਦੇ ਵਿੱਚ, ਪਰ ਕੁਛ ਲੋਕ ਐਸੇ ਨੇ ਜਿਹੜੇ ਧਰਮਾਂ ਦੇ ਨਾਂ 'ਤੇ ਰਾਜਨੀਤੀ ਕਰਦੇ ਨੇ ਜਾਂ ਫਿਰ ਜਾਤ ਪਾਤ ਨੂੰ ਲੈ ਕੇ ਜਿਹੜਾ ਵੰਡ ਪਾਉਂਦੇ ਨੇ। ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਸਾਡੇ ਜਾਤ ਪਾਤ ਦੀ ਗੱਲਾਂ 'ਤੇ ਗੁਰੂ ਸਾਹਿਬ ਨੇ ਕਿਹਾ, ਜਦੋਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਪੰਜ ਸਿੰਘ ਸਾਹਿਬ ਨੇ, ਜਾਤ ਪਾਤ ਸਿੱਖ ਕੌਮ 'ਚ ਹੈ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਸਭ ਗੁਰੂ ਕੇ ਸਿੰਘ ਨੇ। ਸਭ ਨਾਲ ਸਿੰਘ ਜੁੜਦਾ, ਸਿੰਘਾਂ ਨਾਲ ਅਤੇ ਜਿਹੜੀ ਬੀਬੀਆਂ ਨੇ ਉਹਨਾਂ ਨਾਲ ਕੌਰ ਜੁੜਦੀ ਹੈ। ਜਾਤ ਪਾਤ ਦਾ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸੰਦੇਸ਼ ਨਹੀਂ ਦਿੱਤਾ, ਸਾਰੇ ਇਕੱਠੇ ਇੱਕ ਕੌਮ ਹੈ ਸਾਡੀ ਹੈਗੀ ਹੈ। ਜਾਤ ਪਾਤ ਅਸੀਂ ਬਣਾਈ ਹੈ, ਸਾਡੇ ਲੋਕਾਂ ਨੇ ਬਣਾਈ ਹੈ ਜਾਤ ਪਾਤ, ਪਿੰਡਾਂ ਦੇ ਵਿੱਚ ਬਣਾਈ ਹੈ, ਸ਼ਹਿਰਾਂ ਵਿੱਚ ਵੱਖਰੇ ਵੱਖਰੇ ਗੁਰਦੁਆਰੇ ਆਪਣੇ ਬਣਾਏ ਹੋਏ ਨੇ ਅਤੇ ਗੁਰਦੁਆਰਾ ਜਾ ਕੇ ਆਪਾਂ ਉੱਥੇ ਪਾਠ ਪੂਜਾ ਕਰਦੇ ਹਾਂ ਅਤੇ ਉੱਥੇ ਕੀਰਤਨ ਹੁੰਦਾ। ਇਹ ਨਹੀਂ ਹੋਣਾ ਚਾਹੀਦਾ। ਗੁਰੂ ਜਿਹੜੇ ਆਪਣੇ ਗੁਰਦੁਆਰੇ ਸਾਹਿਬ ਸਾਂਝੇ ਨੇ, ਉਹ ਸਾਡੇ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਹੈ, ਉਹਦੇ ਚਾਰ ਦਰਵਾਜ਼ੇ ਨੇ, ਚੌਵਰਨਾਂ ਦਾ ਸਾਂਝਾ, ਹਰ ਇੱਕ ਬੰਦਾ ਉੱਥੇ ਜਾ ਸਕਦਾ, ਕੋਈ ਵੀ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਿਮ ਹੋਵੇ, ਈਸਾਈ ਹੋਵੇ, ਸਾਡੇ ਗੁਰਧਾਮ ਵਿੱਚ ਹਰ ਬੰਦਾ ਨਤਮਸਤਕ ਹੋ ਸਕਦਾ, ਉੱਥੇ ਸੇਵਾ ਕਰ ਸਕਦਾ ਅਤੇ ਉੱਥੇ ਦਰਸ਼ਨ ਮੇਲੇ ਕਰ ਸਕਦਾ। ਸਾਰਾ ਧਰਮ ਵਾਸਤੇ ਕੋਈ ਭੇਦਭਾਵ ਨਹੀਂ ਰੱਖਿਆ ਗੁਰੂ ਨਾਨਕ ਸਾਹਿਬ ਨੇ। ਉਹਨਾਂ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਵੰਡ ਛਕੋ, ਨਾਮ ਜਪੋ, ਕਿਰਤ ਕਰੋ, ਤਿੰਨ ਗੱਲਾਂ ਕੀਤੀਆਂ ਨੇ ਅਤੇ ਸਾਨੂੰ ਉਹਨਾਂ ਦੇ ਗੁਰੂ ਨਾਨਕ ਸਾਹਿਬ ਦੇ ਉਪਦੇਸ਼ 'ਤੇ ਚੱਲਣਾ ਚਾਹੀਦਾ।
ਕਿੰਨੇ ਸਮੇਂ ਤੋਂ ਇਸ ਗੁਰੂ ਘਰ ਨਾਲ ਜੁੜੇ ਹੋਏ ਹੋ ਅਤੇ ਸੇਵਾ ਭਾਵਨਾ ਨੂੰ ਲੈ ਕੇ ਇਸ ਗੁਰੂ ਘਰ ਦੀ ਪਹਿਲ ਕਦਮੀ ਕਿਸ ਤਰ੍ਹਾਂ ਦੀ ਰਹਿੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤੇ ਮੈਂ ਆਈ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਾਰੇ ਉੱਜੜ ਕੇ ਇੱਥੇ ਆਏ ਸੀਗੇ, ਇਹ ਉਸ ਟਾਈਮ ਇਹ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋਈ ਹੈਗੀ ਆ। ਅਤੇ ਸਾਰੀ ਸੰਗਤ ਜਿਹੜੀ ਹੈਗੀ ਆ, ਵਧੀਆ ਤਰੀਕੇ ਨਾਲ ਇੱਥੇ ਹਰ ਗੁਰਪੁਰਬ ਮਨਾਇਆ ਜਾਂਦਾ, ਹਰ ਇੱਕ ਦਿਨ ਤਿਉਹਾਰ ਮਨਾਇਆ ਜਾਂਦਾ। ਮੈਂ ਖਾਸ ਕਰਕੇ ਇੱਥੇ ਆਪਣੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਸਭ ਨੂੰ ਇਹ ਲੋੜ ਹੈਗੀ ਆ, ਅੱਜ ਇਹ ਸਮੇਂ ਦੀ ਲੋੜ ਹੈਗੀ ਆ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਗੁਰੂ ਘਰ ਲੈ ਕੇ ਆਈਏ, ਗੁਰੂ ਦੇ ਨਾਲ ਜੋੜੀਏ ਅਤੇ ਸਵੇਰੇ ਉੱਠ ਕੇ ਘੱਟੋ ਘੱਟ ਵੀ ਗੁਰਬਾਣੀ ਦੇ ਨਾਲ ਸਾਨੂੰ ਬੱਚਿਆਂ ਨੂੰ ਇਹ ਚਾਹੀਦਾ ਹੈਗਾ ਕਿ ਅਸੀਂ ਉਦੋਂ ਤੱਕ ਬੱਚਿਆਂ ਨੂੰ ਕੁਛ ਵੀ ਖਾਣ ਪੀਣ ਵਾਸਤੇ ਨਾ ਦਈਏ ਜਦੋਂ ਤੱਕ ਉਹ ਜਪਜੀ ਸਾਹਿਬ ਦਾ ਇੱਕ ਪਾਠ ਨਹੀਂ ਕਰ ਲੈਂਦੇ। ਇਹ ਆਈ ਸਾਡੀ ਸਭ ਤੋਂ ਵੱਡੀ ਲੋੜ ਆ। ਸਾਰੇ ਧਰਮਾਂ ਨੂੰ ਇੱਕ ਕਰਕੇ ਚੱਲਣਾ ਜਿਹੜਾ ਹੈਗਾ, ਇਹ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈਗਾ। ਸੋ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇੱਥੇ ਆ ਕੇ ਗੁਰਪੁਰਬ ਸਾਹਿਬ ਦੀ ਵਿੱਚ ਸਾਰੀ ਇਹ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ। ਸੰਗਤ ਦੇ ਵਿੱਚ ਕੀਰਤਨ ਸਰਵਣ ਕਰਨਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਹਿਰਦੇ ਹੈਗੇ ਆ, ਇਹ ਸ਼ੁੱਧ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।